ਸਾਡੇ ਇਹ ਇਸ ਅਗਰਵਾਲ ਸਮਾਜ ਦਾ ਇਹ ਪ੍ਰਯਾਸ ਹੈ ਕਿ ਅਸੀਂ ਬੱਚਿਆਂ ਦੇ ਵਿੱਚ, ਸਾਡੇ ਕੋਲ ਸੱਤ ਸਕੂਲ ਹੀ ਅੱਜ ਆਏ ਪਏ ਹਨ, ਉਹਨਾਂ ਦੇ ਵੀ ਸਾਡੇ ਵਿੱਚ ਮੇਧਾਵੀ ਬੱਚੇ ਜਿਹੜੇ ਹੈ ਉਹ ਸਾਡੇ ਜੀਵਨ ਤੋਂ ਵੇਰ ਸ਼ੀਜ਼ ਹਾਂ ਖੜੇ ਹੋ। ਤੁਸੀਂ ਇਹ ਦੇਖੋ, ਇਸ ਬੱਚੇ ਦੇ ਨੰਬਰ ਕਿ ਤੇਰੇ ਪੁਆਇੰਟ ਛੇ ਨੰਬਰ ਕਹਾਂ ਗਏ? ਫਿਰ ਕਹਿੰਦੇ ਹੈ ਵੀ ਐਸੇ ਜਿਹੜੇ ਕਿ ਅਸੀਂ ਲੋਹੜੀ ਵਾਲੇ ਦਿਨ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਰਿਲੀਜ਼ ਕੀਤੀ ਸੀ। ਮੈਂ ਮਿੱਤਲ ਸਾਹਿਬ ਨੂੰ ਬੇਨਤੀ ਕਰਾਂਗਾ, ਸ੍ਰੀ ਪਵਨ ਸਿੰਘ ਜੀ ਮਿੱਤਲ, ਪਲੀਜ਼ ਮੇਰੀ ਆਵਾਜ਼ ਸੁਣਦੇ ਹੋਣ, ਮੰਚ ਤੇ ਆ ਜਾਣਗੇ ਪਲੀਜ਼ do ਕਰਾਂਗਾ। ਤੇ ਉਸ ਤੋਂ ਪਹਿਲਾਂ ਸਾਡੇ ਦੋ ਗਤੀਵਿਧੀਆਂ ਇਹਨਾਂ ਬੱਚਿਆਂ ਦਾ ਮਾਣ, ਜਿਹੜੇ ਇੱਕ ਬਾਈ ਏਜ ਅਠੱਤਰ ਇਅਰਸ ਓਲਡ ਹਨ, ਬੜੇ ਜਨੂਨੀ ਹਨ ਕਿ ਐਸੀਆਂ ਪੁਸਤਕਾਂ ਨੂੰ ਪੜ੍ਹਿਆ ਕਰੋ ਤੇ ਕਾਫੀ ਆਪਾਂ ਨੂੰ ਇਹਨਾਂ ਵਿੱਚੋਂ ਉਤਸ਼ਾਹ ਮਿਲੇਗਾ। ਤੇ ਅਸੀਂ ਅੱਜ ਇਹਨਾਂ ਨੂੰ ਬਹੁਤ ਤੋਂ ਸਾਡਾ ਅਗਲਾ ਕਾਰਜਕ੍ਰਮ ਬੱਚਾ
ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਦੀ ਸਾਰੇ ਅਗਰਵਾਲ ਬੰਧੂਆਂ ਨੂੰ ਸਵਾਗਤ ਹੈ। ਤੇ ਫਿਰ ਸਾਡੇ ਲਈ ਮਾਣ ਦੀ ਗੱਲ ਹੈ ਕਿ ਮੇਰੇ ਮਾਸੜ ਜੀ ਹੈ।
ਪਟਿਆਲਾ ਦੇ ਵਿੱਚ ਅਗਰਵਾਲ ਸਮਾਜ ਸਭਾ ਕਈ ਸਾਲਾਂ ਤੋਂ ਮਹਾਰਾਜਾ ਅਗਰਸੈਨ ਜੀ ਕੀ ਜਯੰਤੀ, ਜੋ ਅਗਰਵੰਸ਼ ਦੇ ਮੋਢੀ ਹਨ, ਉਹਨਾਂ ਦੀ ਇਕਵੰਜਾ ਸੌ ਉਨਾਸੀਵੀਂ ਪੰਜ ਇੱਕ ਸੱਤ ਨੌਂ ਉਹਨਾਂ ਕੀ ਜਯੰਤੀ ਅੱਜ ਮਨਾਈ ਗਈ ਹੈ। ਇਹ ਜਯੰਤੀ ਅੱਜ ਅਸੀਂ ਰਾਧੇ ਗੋਬਿੰਦ ਆਸ਼ਰਮ ਦੇ ਵਿੱਚ ਮਨਾਈ। ਸਕੂਲਾਂ ਦੇ ਵਿੱਚ ਮੇਧਾਵੀ ਬੱਚਿਆਂ ਨੂੰ ਅਸੀਂ ਬੁਲਾ ਕੇ ਉਹਨਾਂ ਵਿੱਚ ਪ੍ਰਤੀਯੋਗਿਤਾ ਵੀ ਕਰਾਈ। ਉਹਨਾਂ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਹੋਈ ਕਿ ਮਹਾਰਾਜਾ ਅਗਰਸੈਨ ਜੀ ਕੌਣ ਸਨ। ਤੇ ਜਿਹੜਾ ਸਾਡਾ ਅਗਰਵਾਲ ਸਮਾਜ ਹੈ, ਇਹ ਇੱਕ ਬਹੁਤ ਬੜਾ ਗਰੁੱਪ ਹੈ, ਜਿਹਦੇ ਵਿੱਚ ਕਮ ਸੇ ਕਮ ਹੁਣ ਤੱਕ ਛੇ ਸੌ ਪੰਜਾਹ ਮੈਂਬਰ ਇਸਕੇ ਮੈਂਬਰ ਬਣੇ ਹੋਏ ਹਨ। ਤੇ ਇਹ ਅਗਰਸੈਨ ਜਿਹੜਾ ਮਹਾਰਾਜਾ ਅਗਰਸੈਨ ਸਭਾ ਹੈ, ਇਹ ਬਹੁਤ ਤਰ੍ਹਾਂ ਦੇ ਕੈਂਪ ਕੰਮ ਕਰਦੀ ਹੈ। ਤੁਲਸੀ ਵਿਤਰਨ, ਗੰਗਾ ਜਲ ਵਿਤਰਨ, ਅੱਖਾਂ ਦਾ ਕੈਂਪ, ਖਾਸ ਤੌਰ ਤੇ ਜਿਹੜੇ ਛੋਟੇ ਬੱਚੇ ਫਿਫਥ ਕਲਾਸ ਤੱਕ ਦੇ ਬੱਚੇ ਹਨ, ਉਹਨਾਂ ਦੀ ਅੱਖਾਂ ਦੀ ਚੈੱਕਅਪ ਕਰਾਉਣ ਤੋਂ ਬਾਅਦ ਉਹਨਾਂ ਦੇ ਇਲਾਜ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹ ਸਭਾ ਜਿਹੜੀ ਹੈ, ਗੋਇਲ ਚੈਰੀਟੇਬਲ ਫਾਊਂਡੇਸ਼ਨ ਟਰਸਟ ਕੇ ਨਾਲ ਮਿਲ ਕੇ ਅੱਠ ਅੱਖਾਂ ਦੇ ਕੈਂਪ ਡਿਫਰੈਂਟ ਸਕੂਲ ਦੇ ਵਿੱਚ ਲਗਾ ਚੁੱਕੀ ਹੈ। ਤੇ ਅੱਜ ਇਹ ਜਯੰਤੀ ਸਮਾਰੋਹ ਦੇ ਵਿੱਚ ਪਟਿਆਲੇ ਦਾ ਬਹੁਤ ਬੜਾ ਸਮੂਹ ਇਕੱਠ ਹੋ ਕੇ ਇੱਥੇ ਆਇਆ ਹੈ। ਅਸੀਂ ਉਹਨਾਂ ਦਾ ਆਭਾਰ ਪ੍ਰਗਟ ਕਰਦੇ ਹਾਂ, ਖਾਸ ਤੌਰ ਤੇ ਸਾਰੇ ਦੋਸਤਾਂ ਦਾ। ਤੇ ਅਸੀਂ ਇਹ ਵੀ ਦੱਸਿਆ ਗਿਆ ਹੈ ਕਿ ਮਹਾਰਾਜਾ ਅਗਰਸੈਨ ਜੀ ਦਾ ਕਿਆ ਯੋਗਦਾਨ ਸੀ, ਜਦੋਂ ਅਗਰੋਹਾ ਧਾਮ ਬਣਾਇਆ ਗਿਆ ਹੈ ਤਾਂ ਉਸ ਟਾਈਮ ਇੱਕ ਇੱਟ ਤੇ ਇੱਕ ਰੁਪਈਏ ਦੀ ਪ੍ਰਥਾ ਉਹਨਾਂ ਨੇ ਚਲਾਈ ਸੀ ਤਾਂ ਕਿ ਕੋਈ ਬੰਦਾ ਵੀ ਆਪਣੇ ਕੰਮਕਾਜ ਤੋਂ, ਆਪਣੀ ਰੋਟੀ ਤੋਂ ਮੁਹਤਾਜ ਨਾ ਰਹੇ। ਉਸ ਪ੍ਰਥਾ ਨੂੰ ਅੱਗੇ ਚੱਲਦੇ ਹੋਏ ਇਹ ਅਗਰਵੰਸ਼ ਜਿਹੜਾ ਹੈਗਾ, ਅੱਜ ਇਸ ਟਾਈਮ ਸਮਾਜ ਦੇ ਵਿੱਚ ਬਹੁਤ ਅੱਛੇ ਅੱਛੇ ਕੰਮ ਕਰ ਰਿਹਾ ਹੈ ਤੇ ਮੈਂ ਇਸ ਅਗਰਸੈਨ ਜਯੰਤੀ ਦੇ ਉੱਤੇ ਸਾਰੇ ਸਮਾਜ ਨੂੰ, ਸਾਰੇ ਦੋਸਤਾਂ ਨੂੰ, ਸਭ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਤੇ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰੇ ਸੰਸਾਰ ਦੇ ਵਿੱਚ ਸੁਖ ਸ਼ਾਂਤੀ ਬਣੀ ਰਹੇ। ਭਾਰਤ ਮਾਤਾ ਕੀ ਜੈ, ਮਹਾਰਾਜਾ ਅਗਰਸੈਨ ਜੀ ਕੀ ਜੈ।
Modna Gupta, Patiala, School of Eminence, Pilkhana, Patiala, बारहवीं। एक्चुअली आज महाराजा अग्रसेन जी की जयंती पर एक क्विज मुकाबला हुआ था, उसमें पहले स्थान पर आने के लिए मुझे सम्मानित किया गया है। बहुत अच्छा लग रहा है। मैं यही कहना चाहूंगी कि मेहनत कभी भी व्यर्थ नहीं जाती है, हमें मेहनत करते रहना चाहिए और एक ना एक दिन हम अपनी मंजिल तक जरूर पहुंच जाते हैं। Thank you.